ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਏਕੋ ਬ੍ਰਹਮ ਸਰਵਵਿਆਪੀ, ਜੋ ਬ੍ਰਹਮੰਡੇ ਸੋਹੀ ਪਿੰਡੇ, ਮਾਨਿਸ਼ਾਦ ਪ੍ਰਤਿਸ਼ਠਾਏ ਤਵੰਗਮਾ ਸ਼ਾਸ਼ਵਤੀ ਸਮਾ। ਯਤ ਕਰੌਂਚ ਮਿਥੁਨਾਦਿਕਮ ਵਧੀ ਕਾਮ ਮੋਹਿਤਮ, ਯਤः ਸਰਵਾਣਿ ਭੂਤਾनि ਪ੍ਰਤਿਭਾਂਤੀ ਸਥਿਤਾਨਿਸ਼ਚः। ਯਤ੍ਰ ਐਵਮ ਉਪਸ਼ਮਯਾਂਤੀ ਤਸਮੈ ਸਤਗਯਪਤ ਆਤਮਨੇ ਨਮः। ਸਫੁਰੰਤੀ ਸ਼ਿਖਰਾ ਕਿਰਿਆ ਯਸ਼ਮਾਦ ਅਨੰਦਸਯ ਅੰਬਰੋ ਅਵਨੋ ਸਰਵੇਸ਼ਾ ਜੀਵਨਮ ਤਸਮੈ ਬ੍ਰਹਮ ਅਨੰਨ ਆਤਮਨੇ ਨਮः। ਗਿਆਤਾ ਗਿਆਨਮ ਤਥਾ ਗੇਯਮ ਦ੍ਰਸ਼ਟਾ ਦ੍ਰਸ਼ਨਮ ਦ੍ਰਿਸ਼ਯਭੂ ਕਰਤਾ ਹੇਤੁ ਕਿਰਿਆ ਯਸ਼ਮਾਤ ਤਸਮੈ ਗਯਪਤ ਆਤਮਨੇ ਨਮः। ਸਫੁਰੰਤੀ ਸ਼ਿਖਰਾ ਕਿਰਿਆ ਯਸ਼ਮਾਤ ਅਨੰਦਸਯ ਅੰਬਰੋ ਅਵਨੋ ਸਰਵੇਸ਼ਾ ਜੀਵਨਮ ਤਸਮੈ ਬ੍ਰਹਮ ਅਨੰਨ ਆਤਮਨੇ ਨਮः। ਰਸ਼ਮੀ ਮੰਤਰ ਸਮੁੰਦਯੰਤਰਮ ਦੇਵਸੁਰ ਨਿਮਸਕ੍ਰਤਨਮ ਪੂਜਯਸ਼ਵ ਵਿਵਸਤਨਮ ਭਾਵਨਮ ਭਵਨ ਈਸ਼ਵਰਮ। ਸਰਵਦੇਵਾਤਮਕੀ ਏਸ਼ ਤੇਜਸਵੀ ਰਸ਼ਮੀ ਭਾਵਨਮ ਏਸ ਦੇਵ ਅਸੁਰ ਗਿਆਨਮ ਲੋਕਨ ਪਾਤੀ ਗਬਿਸਤਿਭੀ। ਪਿਤ੍ਰਵਸ਼ਵ ਸਾਧਿਆ ਅਸ਼ਨੋ ਮ੍ਰਤਮਨੁ ਵਾਯੂ ਅਗਨੀ ਪ੍ਰਜਾ ਪ੍ਰਾਣਮ ਰਿਤੂ ਕਰਤਾ ਪ੍ਰਭਾਕਰਮ। ਵੋਹੀ ਏਕ ਬ੍ਰਹਮ, ਵੋਹੀ ਏਕ ਬ੍ਰਹਮ, ਵੋਹੀ ਏਕ ਬ੍ਰਹਮ। ਅਜ਼ਰ ਅਮਰ ਅਡੋਲ ਨਿਸ਼ਚਲ ਪੁਰਸ਼ੋਤਮ ਸਰਵਪੂਰਣਮ ਸ਼੍ਰੀ ਗੁਰੂ ਵਾਲਮੀਕੀ ਭਗਵਾਨ ਜੀ। ਸਯਾ ਸਚਰਾਚਰਮ वही एक ब्रह्म, वही एक ब्रह्म, वही एक ब्रह्म। जो बोले सो निर्भय। भगवान वाल्मीकि महाराज की जय। परमपिता परमात्मा मुक्ति के दाता ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪਾਵਨ ਚਰਨਾਂ ਵਿੱਚ ਵਿਰਾਜਮਾਨ ਹੋ ਕੇ ਬੈਠੀ ਸਾਰੀ ਸੰਗਤ ਨੂੰ ਜੈ ਵਾਲਮੀਕੀ। ਅੱਜ ਦਾ ਜੋ ਪਾਵਨ ਸਤਸੰਗ ਹੈ, ਪਵਿੱਤਰ ਸਤਸੰਗ ਹੈ ਪਰਮ ਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਨਾਮ ਦਾ, ਜਿਸ ਪਰਿਵਾਰ ਦੇ ਸਰਪ੍ਰਸਤ ਪੂਜਯ ਮਾਤਾ ਬਚਨੀ ਗਿੱਲ ਜੀ, ਸਮੂਹ ਗਿੱਲ ਪਰਿਵਾਰ ਦੇ ਸਹਿਯੋਗ ਦੇ ਨਾਲ, ਬੱਚਿਆਂ ਦੀ ਸੇਵਾ ਸਦਭਾਵਨਾ ਦੇ ਨਾਲ, ਰਿਸ਼ਤੇਦਾਰਾਂ ਦੇ ਸਹਿਯੋਗ ਦੇ ਨਾਲ ਪਰਮ ਆਦਰਨੀय ਵੀਰ ਸ੍ਰੇਸ਼ਟ ਮੁਖਤਿਆਰ ਸਿੰਘ ਘਾਰੂ ਜੀ, ਸਮੂਹ ਘਾਰੂ ਪਰਿਵਾਰ ਦੇ ਸਹਿਯੋਗ ਦੇ ਨਾਲ ਅੱਜ ਮਾਤਾ ਜੀ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਪਰਮਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪਾਵਨ ਚਰਨਾਂ ਵਿੱਚ ਉਹਨਾਂ ਦੇ ਵਾਸਤੇ ਅਰਦਾਸ ਬੇਨਤੀ, ਉਹਨਾਂ ਦੇ ਪਰਿਵਾਰ ਵਾਸਤੇ ਬੇਨਤੀ ਕਰਨ ਵਾਸਤੇ ਆਪਾਂ ਇਕੱਤਰ ਇਕੱਤਰਿਤ ਹੋਏ ਹਾਂ। ਸੋ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪਰਮ ਸ਼ੀਸ਼ੇ, ਮੈਂ ਤੁਹਾਡਾ ਬਹੁਤ ਘੱਟ ਟਾਈਮ ਲੈਣਾ ਹੈ, ਪਰ ਗੱਲਾਂ ਬਹੁਤ ਜ਼ਿਆਦਾ ਖਾਸ ਕਰਨੀਆਂ ਹੈ, ਜਿਹਦੀ ਰਚਨਾ ਪਰਮਾਤਮਾ ਵਾਲਮੀਕੀ ਮਹਾਰਾਜ ਜੀ ਨੇ ਕੀਤੀ ਹੈ। ਆਪਾਂ ਸਾਰੇ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਰੂਪ ਵਿੱਚ ਪਰਮਾਤਮਾ ਨੂੰ ਮੰਨਦੇ ਹਾਂ, ਸਾਰੇ ਤਕਰੀਬਨ। ਕੋਈ ਕਹਿੰਦਾ ਰੱਬ ਗੁਰਦੁਆਰਾ ਸਾਹਿਬ ਵਿੱਚ ਹੈ, ਆਪਾਂ ਉੱਥੇ ਚਲੇ ਗਏ। ਦੂਜਾ ਕਹਿੰਦਾ ਨਹੀਂ, ਰੱਬ ਤਾਂ ਮੰਦਿਰ ਵਿੱਚ ਹੁੰਦਾ ਹੈ, ਆਪਾਂ ਉੱਥੇ ਚਲੇ ਗਏ। ਤੀਸਰਾ ਕਹਿੰਦਾ ਨਹੀਂ, ਰੱਬ ਤਾਂ ਮਸਜਿਦ ਵਿੱਚ ਹੁੰਦਾ ਹੈ। ਚੌਥਾ ਕਹਿੰਦਾ ਰੱਬ ਚਰਚ ਵਿੱਚ ਹੁੰਦਾ ਹੈ। ਕੋਈ ਕਹਿੰਦਾ ਰੱਬ ਗੁਰਦੁਆਰਾ ਸਾਹਿਬ 'ਚ ਹੈ, ਕੋਈ ਕਹਿੰਦਾ ਰੱਬ ਮੰਦਿਰ 'ਚ ਹੈ, ਕੋਈ ਕਹਿੰਦਾ ਰੱਬ ਮਸਜਿਦ 'ਚ ਹੈ, ਕੋਈ ਕਹਿੰਦਾ ਰੱਬ ਚਰਚ 'ਚ ਹੈ। ਜਿੱਥੇ ਜਿੱਥੇ ਵੀ ਸਾਨੂੰ ਐਡਰੈਸ ਮਿਲਿਆ, ਆਪਾਂ ਉੱਥੇ ਚਲੇ ਗਏ।
ਪਰ ਮਿਲਿਆ ਸਾਨੂੰ ਉੱਥੇ ਵੀ ਨਹੀਂ, ਕਿਉਂਕਿ ਉਹ ਜਿੱਥੇ ਹੈ ਉਧਰ ਨੂੰ ਦੇਖਣ ਦੀ ਆਪਾਂ ਕਦੇ ਕੋਸ਼ਿਸ਼ ਹੀ ਨਹੀਂ ਕੀਤੀ। ਮਹਾਰਿਸ਼ੀ ਭਰਦਵਾਜ ਭਗਵਾਨ ਵਾਲਮੀਕੀ ਮਹਾਰਾਜ ਜੀ ਨੂੰ ਪੁੱਛਦੇ ਨੇ, ਕਹਿੰਦੇ ਪਿਤਾ ਜੀ, ਵਾਕਿਆ ਇਸ ਸੰਸਾਰ ਦੇ ਵਿੱਚ ਕੋਈ ਪ੍ਰਮਾਤਮਾ ਹੈ ਜਾਂ ਨਹੀਂ ਹੈ? ਅਗਰ ਹੈ ਤਾਂ ਕਿੱਥੇ ਹੈ? ਅਗਰ ਕਿਤੇ ਹੈ ਤਾਂ ਉਹਨਾਂ ਦੇ ਦਰਸ਼ਨ ਕਿੱਦਾਂ ਕਰੀਏ? ਭਗਵਾਨ ਵਾਲਮੀਕੀ ਜੀ ਲਿਖਦੇ ਨੇ, ਕਹਿੰਦੇ ਇਨਸਾਨ ਆਪਣਾ ਪੂਰਾ ਜੀਵਨ परमात्मा को ढूंढने में ही गुजार देता है। ਕਹਿੰਦੇ ਜਨਮ ਤੋਂ ਲੈ ਕੇ ਮ੍ਰਿਤੂ ਤੱਕ ਇਨਸਾਨ ਪਰਮਾਤਮਾ ਨੂੰ ਲੱਭਦਾ ਰਹਿੰਦਾ ਹੈ। इंसान अपना पूरा जीवन परमात्मा को ढूंढने में गुजार देता है। ढूंढना तो उसको पड़ता है जो खो जाता है, जो खोया ही नहीं उसको ढूंढने की क्या ज़रूरत है। ਕਹਿੰਦੇ ਇਨਸਾਨ ਲੱਭਦਾ ਕਿਹਨੂੰ ਹੈ? ਜਿਹੜਾ ਕਦੇ ਗਵਾਚਿਆ ਹੀ ਨਹੀਂ ਹੈ। ਇਨਸਾਨ ਮਨਾਉਂਦਾ ਕਿਹਨੂੰ ਹੈ? ਉਹ ਕਹਿੰਦੇ ਜਿਹੜਾ ਕਦੇ ਰੁੱਸਦਾ ਹੀ ਨਹੀਂ ਹੈ। ਇਨਸਾਨ ਖਵਾਉਂਦਾ ਕਿਹਨੂੰ ਹੈ? ਕਹਿੰਦੇ ਜਿਹਨੂੰ ਕਦੇ ਭੁੱਖ ਹੀ ਨਹੀਂ ਲੱਗਦੀ। ਤਾਂ ਜਿਹਨੂੰ ਭੁੱਖ ਲੱਗਦੀ ਹੈ ਉਹਨੂੰ ਆਪਾਂ ਕਦੇ ਪੁੱਛਿਆ ਨਹੀਂ ਹੈ। ਸਾਰੀ ਜ਼ਿੰਦਗੀ ਪਰਮਾਤਮਾ ਨੂੰ ਲੱਭਦੇ ਰਹਿੰਦੇ ਆਪਾਂ, ਸਾਰਿਆਂ ਦੀ ਦੌੜ ਇਹੀ ਲੱਗੀ ਹੋਈ ਹੈ। ਮਹਾਰਾਜ ਜੀ ਕਹਿੰਦੇ ਲੱਭਦਾ ਉਹਨੂੰ ਜਿਹੜਾ ਗਵਾਚਿਆ ਨਹੀਂ, ਮਨਾਉਂਦਾ ਉਹਨੂੰ ਜਿਹੜਾ ਰੁੱਸਦਾ ਹੀ ਨਹੀਂ, ਖਵਾਉਂਦਾ ਉਹਨੂੰ ਜਿਹਨੂੰ ਕਦੇ ਭੁੱਖ ਹੀ ਨਹੀਂ ਲੱਗਦੀ, ਜਿਹਨੂੰ ਲੱਗਦੀ ਹੈ ਉਹਨੂੰ ਕਦੇ ਪੁੱਛਿਆ ਹੀ ਨਹੀਂ। ਫਿਰ ਭਗਵਾਨ ਵਾਲਮੀਕੀ ਜੀ ਲਿਖਦੇ ਨੇ, ਕਹਿੰਦੇ ਪਰਮਾਤਮਾ ਹੈ ਔਰ ਤੁਸੀਂ ਸਾਰੇ ਦੇ ਸਾਰੇ ਉਸ ਪਰਮਾਤਮਾ ਨੂੰ ਦੇਖ ਚੁੱਕੇ ਹੋ। ਆਪਾਂ ਅੱਜ ਇੱਥੇ ਦੇਖ ਕੇ ਉੱਠਣਾ ਸਾਰਿਆਂ ਨੇ। ਭਗਵਾਨ ਵਾਲਮੀਕੀ ਜੀ ਲਿਖਦੇ ਨੇ, ਕਹਿੰਦੇ ਪਰਮਾਤਮਾ ਹੈ, ਤੁਸੀਂ ਦੇਖ ਚੁੱਕੇ ਹੋ, ਆਪਾਂ ਸਾਰੇ ਉਹਨੂੰ ਦੇਖ ਚੁੱਕੇ ਹਾਂ। ਭਗਵਾਨ ਵਾਲਮੀਕੀ ਜੀ ਲਿਖਦੇ ਨੇ, ਕਹਿੰਦੇ ਪਰਮਾਤਮਾ ਹੈ, ਤੁਸੀਂ ਉਹਨੂੰ ਮਿਲ ਚੁੱਕੇ ਹੋ। ਪਰਮਾਤਮਾ ਹੈ, ਤੁਸੀਂ ਉਹਨਾਂ ਦੇ ਨਾਲ ਸਮਾਂ ਵੀ ਗੁਜ਼ਾਰ ਚੁੱਕੇ ਹੋ। ਪਰਮਾਤਮਾ ਹੈ, ਸਾਰਾ ਕੁਝ ਹੋ ਚੁੱਕਾ ਹੈ, ਪਰ ਅਫਸੋਸ ਤੁਹਾਨੂੰ ਉਹਦੀ ਪਹਿਚਾਣ ਨਹੀਂ ਹੋਈ। ਧਿਆਨ ਨਾਲ ਸੁਣਿਓ ਜੀ। ਭਗਵਾਨ ਵਾਲਮੀਕੀ ਜੀ ਲਿਖਦੇ ਨੇ, ਕਹਿੰਦੇ ਪਰਮਾਤਮਾ ਹੈ, ਤੁਸੀਂ ਉਸ ਪਰਮਾਤਮਾ ਨੂੰ ਦੇਖ ਚੁੱਕੇ ਹੋ, ਤੁਹਾਨੂੰ ਦਰਸ਼ਨ ਹੋ ਚੁੱਕੇ ਹੈ। ਕਹਿੰਦੇ ਪਰਮਾਤਮਾ ਹੈ, ਤੁਸੀਂ ਮਿਲ ਚੁੱਕੇ ਹੋ, ਤੁਸੀਂ ਸਮਾਂ ਵੀ ਗੁਜ਼ਾਰ ਲਿਆ ਉਹਨਾਂ ਦੇ ਨਾਲ, ਪਰ ਅਫਸੋਸ ਤੁਹਾਨੂੰ ਪਹਿਚਾਣ ਨਹੀਂ ਹੋਈ।
ਮਹਰਿਸ਼ੀ ਭਰਦਵਾਜ ਕਹਿੰਦੇ ਨੇ, ਕਹਿੰਦੇ ਪਿਤਾ ਜੀ ਐਦਾਂ ਕਿੱਦਾਂ ਹੋ ਸਕਦਾ ਕਿ ਅਸੀਂ ਪਰਮਾਤਮਾ ਨੂੰ ਦੇਖ ਵੀ ਚੁੱਕੇ ਹਾਂ, ਮਿਲ ਵੀ ਚੁੱਕੇ ਹਾਂ, ਸਮਾਂ ਵੀ ਗੁਜ਼ਾਰਿਆ, ਪਰ ਸਾਨੂੰ ਪਹਿਚਾਣ ਨਹੀਂ ਹੋਈ, ਐਦਾਂ ਕਿੱਦਾਂ ਹੋ ਸਕਦਾ ਹੈ? ਫਿਰ ਭਗਵਾਨ ਵਾਲਮੀਕੀ ਜੀ ਲਿਖਦੇ ਨੇ, ਮਾਤਰ ਦੇਵ ਭਵਾ, ਪਿਤਰ ਦੇਵ ਭਵਾ, ਦੇਵ ਦੇਵੋ ਭਵਾ। ਤਿੰਨ ਲਾਈਨਾਂ ਲਿਖੀਆਂ ਉਹਨਾਂ ਨੇ, ਤਿੰਨਾਂ ਲਾਈਨਾਂ ਵਿੱਚ ਤੁਹਾਨੂੰ ਰੱਬ ਦਿਖਾ ਦਿੱਤਾ। ਮਾਤਰ ਦੇਵ ਭਵਾ, ਪਿਤਰ ਦੇਵ ਭਵਾ, ਦੇਵ ਦੇਵੋ ਭਵਾ। ਮਹਰਿਸ਼ੀ ਭਰਦਵਾਜ ਕਹਿੰਦੇ ਪਿਤਾ ਜੀ ਜੋ ਤੁਸੀਂ ਬਾਣੀ ਦਾ ਉਚਾਰਨ ਕੀਤਾ ਹੈ, ਮੇਰੇ ਕੋਲ ਇੰਨੀ ਸਮਝ ਨਹੀਂ ਹੈ ਕਿ ਮੈਂ ਇਸ ਬਾਣੀ ਨੂੰ ਸਮਝ ਸਕਾਂ, ਕਿਰਪਾ ਕਰਕੇ ਇਹਦੇ ਬਾਰੇ ਚਾਨਣਾ ਪਾਓ, ਤੁਸੀਂ ਕਿਹਾ ਕੀ ਹੈ? ਹੁਣ ਪਹਿਲਾ ਦਰਜਾ ਉਹਨਾਂ ਨੇ ਲਿਖਿਆ ਹੈ ਮਾਤਰ ਦੇਵੋ ਭਵਾ। ਮਾਤਰ ਦਾ ਮਤਲਬ ਹੁੰਦਾ ਹੈ ਮਾਂ। ਕਿਹੜੀ ਮਾਂ? ਜਿਹਨੇ ਸਾਨੂੰ ਜਨਮ ਦਿੱਤਾ ਹੈ। ਮਾਤਰ ਦੇਵੋ ਭਵਾ, ਤੁਹਾਡੀ ਆਪਣੀ ਮਾਂ। ਉਹ ਮਾਂ ਜਿਹਦੇ ਸਰੀਰ ਚੋਂ ਸਾਨੂੰ ਸਰੀਰ ਮਿਲਿਆ ਹੈ, ਜਿਸ ਮਾਂ ਦੇ ਸਵਾਸਾਂ ਚੋਂ ਸਾਨੂੰ ਸਵਾਸ ਮਿਲਿਆ ਹੈ, ਜਿਸ ਮਾਂ ਦੇ ਖੂਨ ਚੋਂ ਸਾਨੂੰ ਖੂਨ ਮਿਲਿਆ ਹੈ, ਉਸ ਮਾਂ ਬਾਰੇ ਪ੍ਰਮਾਤਮਾ ਨੇ ਲਿਖਿਆ ਹੈ ਮਾਤਰ ਦੇਵੋ ਭਵਾ, ਤੁਹਾਡੀ ਆਪਣੀ ਮਾਂ। ਕਹਿੰਦੇ ਤੁਹਾਡੀ ਮਾਂ ਤੋਂ ਇਲਾਵਾ ਤੁਹਾਡੇ ਵਾਸਤੇ ਕੋਈ ਦੇਵੀ ਨਹੀਂ ਹੋ ਸਕਦੀ, ਕੋਈ ਵੀ ਨਹੀਂ ਹੋ ਸਕਦੀ ਤੁਹਾਡੇ ਵਾਸਤੇ। ਤੁਹਾਡੀ ਮਾਂ ਹੀ ਸਭ ਤੋਂ ਉੱਚ ਦੇਵੀ ਹੈ ਤੁਹਾਡੇ ਵਾਸਤੇ। ਕਹਿੰਦੇ ਮਾਂ ਤੋਂ ਮਹਾਨ ਕੋਈ ਦੇਵੀ ਨਹੀਂ ਹੋ ਸਕਦੀ। ਭਗਵਾਨ ਵਾਲਮੀਕੀ ਜੀ ਨੇ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਚਾਰ ਵਾਰ ਨਹੀਂ, ਹਜ਼ਾਰਾਂ ਵਾਰ ਮਾਂ ਬਾਰੇ ਲਿਖਿਆ, ਹਜ਼ਾਰਾਂ ਵਾਰ ਲਿਖਿਆ ਮਾਂ ਬਾਰੇ ਲਿਖਿਆ, ਹਜ਼ਾਰਾਂ ਵਾਰ ਹੈ, ਪਰ ਮਾਂ ਇੱਕੋ ਹੀ ਹੈ ਜਿਹਨੇ ਸਾਨੂੰ ਜਨਮ ਦਿੱਤਾ ਹੈ। ਕਹਿੰਦੇ ਤੁਹਾਡੀ ਮਾਂ ਜਿਹਨੇ ਤੁਹਾਨੂੰ ਜਨਮ ਦੇਣ ਦੀ ਖਾਤਰ ਆਪਣੀ ਸੁੰਦਰਤਾ ਤੱਕ ਨੂੰ ਤਿਆਗ ਦਿੱਤਾ ਹੈ, ਉਹ ਮਾਂ ਜਿਹਨੇ ਤੁਹਾਨੂੰ ਜਨਮ ਦੇਣ ਦੀ ਖਾਤਰ ਜਨਮ ਤੇ ਮ੍ਰਿਤੂ ਦੇ ਵਿਚਲੇ ਫਾਸਲੇ ਨੂੰ ਤੈਅ ਕੀਤਾ ਹੈ। ਭਰਦਵਾਜ ਜੀ ਕਹਿੰਦੇ ਜੀ ਜਨਮ ਤੇ ਮ੍ਰਿਤੂ ਦੇ ਵਿਚਲਾ ਫਾਸਲਾ ਮਾਂ ਨੇ ਤੈਅ ਕਿੱਦਾਂ ਕੀਤਾ ਹੈ? ਕਈ ਵਾਰੀ ਜਦੋਂ ਮਾਂ ਨੇ ਬੱਚੇ ਨੂੰ ਜਨਮ ਦੇਣਾ ਹੁੰਦਾ ਹੈ, ਡਾਕਟਰੀ ਇਲਾਜ ਦੀ ਜ਼ਰੂਰਤ ਪੈਂਦੀ ਹੈ, ਅੱਜ ਦੇ ਟਾਈਮ ਤੇ ਤਾਂ ਪੈਂਦੀ ਹੀ ਪੈਂਦੀ ਹੈ।
ਕਈ ਵਾਰੀ ਡਾਕਟਰ ਫਾਈਨਲ ਕਰ ਦਿੰਦੇ ਨੇ ਜਾਂ ਬੱਚਾ ਬਚਣਾ ਜਾਂ ਮਾਂ ਬਚਣੀ, ਇੱਕ ਬਚਣਾ ਦੋਨਾਂ ਚੋਂ। ਕਈ ਵਾਰੀ ਲੱਖ ਕੋਸ਼ਿਸ਼ ਹੁੰਦੀ ਹੈ, ਬੱਚਾ ਬਚ ਜਾਂਦਾ ਹੈ, ਪਰ ਮਾਂ ਦੀ ਮੌਤ ਹੋ ਜਾਂਦੀ ਹੈ। ਕਈ ਕੇਸ ਇੱਦਾਂ ਦੇ ਹੋਏ ਹੈ, ਮਾਂ ਦੀ ਮੌਤ ਹੋ ਗਈ, ਬੱਚੇ ਨੂੰ ਬਾਅਦ 'ਚ ਉਹਦੇ ਗਰਭ ਦੇ ਵਿੱਚੋਂ ਕੱਢਿਆ ਆਪਰੇਸ਼ਨ ਕਰਕੇ, ਬੱਚਾ ਠੀਕ ਠਾਕ ਹੈ। ਭਗਵਾਨ ਵਾਲਮੀਕੀ ਜੀ ਲਿਖਦੇ ਨੇ, ਆਪਣਾ ਜੀਵਨ ਸਮਾਪਤ ਕਰਕੇ ਤੁਹਾਨੂੰ ਜੀਵਨ ਦਾਨ ਦਿੱਤਾ ਹੈ, ਉਹਨਾਂ ਵਾਸਤੇ ਲਿਖਿਆ ਹੈ ਮਾਤਰ ਦੇਵੋ ਭਵਾ, ਤੁਹਾਡੀ ਆਪਣੀ ਮਾਂ, ਸਾਡੀ ਸਾਰਿਆਂ ਦੀ ਆਪਣੀ ਆਪਣੀ ਮਾਂ। ਕਹਿੰਦੇ ਤੁਹਾਡੀ ਮਾਂ ਤੋਂ ਇਲਾਵਾ ਤੁਹਾਡੇ ਵਾਸਤੇ ਕੋਈ ਦੂਸਰੀ ਦੇਵੀ ਨਹੀਂ ਹੋ ਸਕਦੀ। ਉਹ ਮਾਂ ਜਿਹਦੇ ਵਾਸਤੇ ਪਰਮਾਤਮਾ ਨੇ ਇੱਕ ਬੜੀ ਪਿਆਰੀ ਲਾਈਨ ਹੋਰ ਲਿਖੀ ਹੈ। ਕਹਿੰਦੇ ਸਾਰੀ ਦੁਨੀਆ ਕਹਿੰਦੀ ਹੈ ਕਿ ਪਿਆਰ ਅੰਨਾ ਹੁੰਦਾ ਹੈ, ਲਵ is blind, ਪ੍ਰੇਮ ਅੰਧਾ ਹੋਤਾ ਹੈ। ਭਗਵਾਨ ਵਾਲਮੀਕੀ ਜੀ ਕਹਿੰਦੇ ਵੀ ਪਿਆਰ ਅੰਨਾ ਕਿਉਂ ਹੁੰਦਾ ਹੈ? ਸਾਰਿਆਂ ਨੂੰ ਉਹਨਾਂ ਨੇ ਪੁੱਛਿਆ ਵੀ ਅੰਨਾ ਕਿਉਂ ਹੁੰਦਾ? ਸਾਰੀ ਦੁਨੀਆ ਕਹਿੰਦੀ ਅੰਨਾ ਹੁੰਦਾ ਪਿਆਰ। ਬਹੁਤ ਸਾਰੀਆਂ ਕਿਤਾਬਾਂ ਲਿਖੀਆਂ ਗਈਆਂ, ਬੜੇ ਸਾਰੇ ਮਹਾਪੁਰਸ਼ ਬੋਲਦੇ ਐ। ਸਾਰਿਆਂ ਨੂੰ ਜਦੋਂ ਭਗਵਾਨ ਵਾਲਮੀਕੀ ਜੀ ਪੁੱਛਦੇ ਨੇ ਕਿ ਪਿਆਰ ਅੰਨਾ ਕਿਉਂ ਹੁੰਦਾ, ਸਾਰਿਆਂ ਨੇ ਆਪਣੀ ਆਪਣੀ ਸਮਝ ਦੇ ਅਨੁਸਾਰ ਜਵਾਬ ਦਿੱਤਾ ਹੈ। ਕਿਸੇ ਨੇ ਲੜਕਾ ਲੜਕੀ ਦੀ ਗੱਲ ਕੀਤੀ, ਕਹਿੰਦੇ ਪ੍ਰੇਮ 'ਚ ਅੰਧੇ ਹੋ ਜਾਂਦੇ, ਮਾਤਾ ਪਿਤਾ ਨੂੰ ਭੁੱਲ ਜਾਂਦੇ, ਇਸ ਕਰਕੇ ਪਿਆਰ ਅੰਨਾ ਹੁੰਦਾ ਹੈ। ਵਾਲਮੀਕੀ ਮਹਾਰਾਜ ਕਹਿੰਦੇ ਗਲਤ। ਦੂਸਰਾ ਕਹਿੰਦਾ ਇੱਕ ਧਨ ਦੌਲਤ ਦੇ ਪ੍ਰੇਮ ਦੇ ਵਿੱਚ ਅੰਨਾ ਹੋ ਜਾਂਦਾ ਵਿਅਕਤੀ, ਉਹਨੂੰ ਆਪਣੇ ਗਰੀਬ ਰਿਸ਼ਤੇਦਾਰ ਦਿਖਦੇ ਹੀ ਨਹੀਂ। ਮਹਾਰਾਜ ਕਹਿੰਦੇ ਇਹ ਵੀ ਨਾਰਮਲ ਜਿਹੀ ਗੱਲ ਹੈ। ਇੱਕ ਮੇਰੇ ਵਰਗਾ ਜਿਹਦੇ ਪੈਰੀਂ ਹੱਥ ਸੌ ਕੁ ਬੰਦਾ ਲਾਣ ਲੱਗ ਜਾਵੇ, ਉਹ ਆਪਣੇ ਆਪ ਨੂੰ ਰੱਬ ਸਮਝਣ ਲੱਗ ਜਾਂਦਾ ਹੈ, ਉਹ ਇਸ ਅਹਿਮ ਦੇ ਵਿੱਚ ਅੰਨਾ ਹੋ ਜਾਂਦਾ ਹੈ। ਮਹਾਰਾਜ ਜੀ ਕਹਿੰਦੇ ਇਹ ਸੰਸਾਰਿਕ ਚੀਜ਼ਾਂ ਹੈ। ਭਰਦਵਾਜ ਜੀ ਕਹਿੰਦੇ ਪਿਤਾ ਜੀ ਤੁਸੀਂ ਦੱਸੋ ਕਿ ਪਿਆਰ ਅੰਨਾ ਕਿਉਂ ਹੁੰਦਾ ਹੈ? ਸੁਣਿਓ ਭੈਣੋ ਤੇ ਵੀਰੋ, ਪਿਆਰ ਅੰਨਾ ਹੁੰਦਾ ਕਿਉਂ ਹੈ? ਭਗਵਾਨ ਵਾਲਮੀਕੀ ਜੀ ਦਾ ਸ਼ਲੋਕ ਹੈ, ਪ੍ਰੇਮ ਕਿਉਂ ਅੰਧਾ ਹੋਤ ਹੈ ਕੁਛ ਤੋ ਕਰੋ ਵਿਚਾਰ, ਬਿਨ ਦ੍ਰਿਸ਼ਟੀ ਮਾਂ ਪ੍ਰੇਮ ਕਰੇ ਕੈਸਾ ਯਹ ਉਪਕਾਰ, ਕਹੇ ਇਹ ਯੋਗ ਵਸ਼ਿਸ਼ਟ ਵਿਚਾਰ। ਕਹਿੰਦੇ ਪ੍ਰੇਮ अंधा इसलिए होता है क्योंकि तुम्हारी माँ ने तुझको बिना देखे प्यार किया। ਵਾਲਮੀਕੀ ਮਹਾਰਾਜ ਕਹਿੰਦੇ ਨੇ ਪਿਆਰ ਇਸ ਕਰਕੇ ਅੰਨਾ ਹੁੰਦਾ ਹੈ ਕਿਉਂਕਿ ਤੁਹਾਡੀ ਜਿਹੜੀ ਮਾਂ ਹੈ ਉਹ ਤੁਹਾਨੂੰ ਬਿਨਾਂ ਦੇਖੇ ਪਿਆਰ ਕਰਦੀ ਹੈ। ਭਰਦਵਾਜ ਜੀ ਕਹਿੰਦੇ ਪਿਤਾ ਜੀ ਮਾਂ ਸਾਨੂੰ ਬਿਨਾਂ ਦੇਖੇ ਕਦੋਂ ਪਿਆਰ ਕਰਦੀ ਹੈ? ਭਗਵਾਨ ਵਾਲਮੀਕੀ ਜੀ ਲਿਖਦੇ ਨੇ ਕੋਈ ਤੁਹਾਨੂੰ ਇੱਕ ਸਾਲ ਤੋਂ ਜਾਣਦਾ ਹੈ, ਕੋਈ ਪੰਜ ਸਾਲ ਤੋਂ ਜਾਣਦਾ ਹੈ, ਕੋਈ ਪੰਜਾਹ ਸਾਲ ਤੋਂ ਜਾਣਦਾ ਹੈ, ਪਰ ਇਹ ਸੰਸਾਰ ਨਾਲੋਂ ਨੌ ਮਹੀਨੇ ਜ਼ਿਆਦਾ ਤੁਹਾਨੂੰ ਤੁਹਾਡੀ ਮਾਂ ਜਾਣਦੀ ਹੈ।
ਨੌ ਮਹੀਨੇ ਅਸੀਂ ਸਿਰਫ ਆਪਣੀ ਮਾਂ ਦੇ ਕੋਲ ਹੀ ਰਹੇ, ਉਹਨਾਂ ਦੇ ਗਰਭ ਦੇ ਵਿੱਚ ਨੌ ਮਹੀਨੇ ਸਿਰਫ ਉਹਨਾਂ ਦੇ ਨਾਲ ਗੁਜ਼ਾਰੇ ਹੈ। ਵਾਲਮੀਕੀ ਭਗਵਾਨ ਲਿਖਦੇ ਨੇ, ਜਦੋਂ ਤੁਸੀਂ ਆਪਣੀ ਮਾਂ ਦੇ ਗਰਭ ਦੇ ਵਿੱਚ ਹੁੰਨੇ ਹੋ, ਉਸ ਮਾਂ ਨੂੰ ਨਹੀਂ ਪਤਾ ਹੁੰਦਾ ਇਹ ਲੜਕਾ ਹੈ ਜਾਂ ਲੜਕੀ ਹੈ, ਇਹ ਗੋਰੇ ਰੰਗ ਦਾ ਹੈ ਜਾਂ ਕਾਲੇ ਰੰਗ ਦਾ ਹੈ, ਇਹ ਅੱਛੀਆਂ ਆਦਤਾਂ ਵਾਲਾ ਹੈ ਜਾਂ ਬੁਰੀਆਂ ਆਦਤਾਂ ਵਾਲਾ ਹੈ। ਕਹਿੰਦੇ ਤੁਹਾਨੂੰ ਬਿਨਾਂ ਦੇਖੇ, ਬਿਨਾਂ ਪਰਖੇ, ਬਿਨਾਂ ਜਾਣ ਪਹਿਚਾਣ ਤੋਂ ਆਪਣੀ ਜਾਨ ਤੋਂ ਵੀ ਜ਼ਿਆਦਾ ਪਿਆਰ ਕਰਦੀ ਹੈ। ਤੁਹਾਨੂੰ ਦੇਖਿਆ ਵੀ ਨਹੀਂ ਹੁੰਦਾ ਜਦੋਂ ਤੋਂ ਤੁਹਾਨੂੰ ਪਿਆਰ ਕਰਦੀ ਹੈ। ਆਪਣੇ ਚੱਲਣ ਫਿਰਨ ਦਾ ਧਿਆਨ ਰੱਖਦੀ ਹੈ ਕਿਉਂਕਿ ਤੁਸੀਂ ਉਹਦੇ ਗਰਭ ਦੇ ਵਿੱਚ ਹੁੰਨੇ ਹੋ। ਆਪਣੇ ਖਾਣ ਪੀਣ ਦਾ, ਖਾਣਾ ਪੀਣਾ ਵੀ ਉੱਦਾਂ ਦਾ ਹੁੰਦਾ ਜਿਹੜਾ ਤੁਹਾਡੇ ਵਾਸਤੇ ਠੀਕ ਹੋਵੇ। ਵਾਲਮੀਕੀ ਮਹਾਰਾਜ ਲਿਖਦੇ ਨੇ, ਪ੍ਰੇਮ ਅੰਧਾ ਇਸ ਲਈ ਹੋਤਾ ਹੈ ਕਿਉਂਕਿ तुम्हारी ਮਾਂ ਨੇ ਤੁਝਕੋ ਬਿਨਾ ਦੇਖੇ ਪਿਆਰ ਕੀਆ। ਪਿਆਰ ਇਸ ਕਰਕੇ ਅੰਨਾ ਹੁੰਦਾ ਹੈ ਕਿਉਂਕਿ ਸਾਡੀ ਜਿਹੜੀ ਮਾਂ ਹੈ ਉਹ ਸਾਨੂੰ ਬਿਨਾਂ ਦੇਖੇ ਪਿਆਰ ਕਰਦੀ ਹੈ। ਅੱਜ ਆਪਾਂ ਪੂਜਯ ਮਾਤਾ ਬਚਨੀ ਗਿੱਲ ਜੀ ਵਾਸਤੇ ਇੱਥੇ ਇਕੱਠੇ ਹੋਏ ਹਾਂ ਤੇ ਮਾਂ ਦੇ ਨਾਲ ਇੱਕ ਵੱਡਾ ਦਰਜਾ ਪ੍ਰਮਾਤਮਾ ਨੇ ਹੋਰ ਲਿਖਿਆ ਹੈ, ਉਹ ਹੁੰਦਾ ਹੈ ਪਿਤਾ ਦਾ। ਭਗਵਾਨ ਨੇ ਜਿੱਥੇ ਸ਼ਲੋਕ ਲਿਖਿਆ ਉੱਥੇ ਇਕੱਲੀ ਮਾਂ ਦਾ ਜ਼ਿਕਰ ਨਹੀਂ ਕੀਤਾ ਹੈ। ਸਾਰੀ ਦੁਨੀਆ ਕਹਿੰਦੀ ਹੈ ਕਿ ਲਿਖਿਆ ਵੀ ਹੈ ਲੋਕਾਂ ਨੇ, ਮਾਂ ਹੁੰਦੀ ਹੈ ਮਾਂ ਦੁਨੀਆ ਵਾਲਿਓ, ਮਾਂ ਵਿਛੜੇ ਤਾਂ ਦੁਨੀਆ ਵੀਰਾਨ ਹੋ ਜਾਂਦੀ ਹੈ, ਜ਼ਿੰਦਗੀ ਤਬਾਹ ਹੋ ਜਾਂਦੀ ਹੈ। ਪਰ ਵਾਲਮੀਕੀ ਮਹਾਰਾਜ ਕਹਿੰਦੇ ਜੇ ਪਿਤਾ ਵਿਛੜ ਜਾਵੇ ਨਾ, ਤਾਣੇ ਮਾਣੇ ਉਲਝ ਜਾਂਦੇ ਹੈ। ਇਹ ਕਿਆ ਕਰੋ ਕਿਸੇ ਦਾ ਪਿਤਾ ਵੀ ਨਾ ਵਿਛੜੇ, ਕਿਉਂਕਿ ਉਹ ਮੌਜਾਂ ਭੁੱਲਦੀਆਂ ਨਹੀਂ ਜੋ ਬਾਪੂ ਦੇ ਸਿਰ ਤੇ। ਜਿੰਨਾ ਦਰਜਾ ਮਾਂ ਦਾ ਹੈ, ਵਾਲਮੀਕੀ ਮਹਾਰਾਜ ਲਿਖਦੇ ਨੇ ਮਾਤਰ ਦੇਵੋ ਭਵਾ ਪਿਤਰ ਦੇਵੋ ਭਵਾ, ਨਾਲ ਨਾਲ ਦੂਸਰਾ ਦਰਜਾ ਵੀ ਦਿੱਤਾ ਹੈ। ਮਾਤਰ ਦਾ ਮਤਲਬ ਹੁੰਦਾ ਮਾਂ ਤੇ ਪਿੱਤਰ ਦਾ ਮਤਲਬ ਪਿਤਾ। ਹੁਣ ਪਿਤਾ ਦਾ ਮਤਲਬ ਹਜ਼ਾਰਾਂ ਹੀ ਲੋਕਾਂ ਨੂੰ ਪਿਤਾ ਸ਼ਬਦ ਦਾ ਮਤਲਬ ਨਹੀਂ ਪਤਾ। ਭਗਵਾਨ ਵਾਲਮੀਕੀ ਜੀ ਨੇ ਲਿਖਿਆ ਹੈ, ਪਿਤਾ ਕਿਸਕੋ ਕਹਤੇ ਹੈਂ, ਪਿਤਾ किसको कहते हैं? जिसे हमारे सुख का, जिसे हमारे दुख का, जिस दुनिया के अंदर हमारे मन की हर प्रकार की खुशी के बारे में सब कुछ पता रखता है, दुनिया की भाषा में उसी को पिता कहते हैं। ਕਹਿੰਦੇ ਜਿਹਨੂੰ ਸਾਡੇ ਬਾਰੇ ਸਾਰਾ ਕੁਝ ਪਤਾ ਹੁੰਦਾ ਨਾ, ਉਹਨੂੰ ਹੀ ਪਿਤਾ ਕਹਿੰਦੇ ਆ। ਚਾਚੇ ਨੂੰ ਕਦੇ ਪਿਤਾ ਨਹੀਂ ਕਹਿੰਦੇ, ਤਾਏ ਨੂੰ ਕਦੇ ਪਿਤਾ ਨਹੀਂ ਕਹਿੰਦੇ, ਮਾਮੇ ਨੂੰ, ਮੌਸਾ ਨੂੰ ਕਦੇ ਪਿਤਾ ਨਹੀਂ ਕਹਿੰਦੇ। ਪਿਤਾ ਸਿਰਫ ਇੱਕੋ ਹੀ ਹੁੰਦਾ ਹੈ ਜੋ ਬਿਨਾਂ ਕਿਸੇ ਕੰਡੀਸ਼ਨ ਤੇ ਸਾਡੇ ਬਾਰੇ ਸਭ ਕੁਝ ਪਤਾ ਰੱਖਦਾ ਹੈ। ਇਸ ਕਰਕੇ ਵਾਲਮੀਕੀ ਭਗਵਾਨ ਲਿਖਦੇ ਨੇ, ਪਿਤਰ ਦੇਵੋ ਭਵਾ, ਤੁਹਾਡਾ ਆਪਣਾ ਪਿਤਾ।
ਕਹਿੰਦੇ ਮਾਤਾ ਪਿਤਾ ਉਹ ਸ਼ਖਸੀਅਤ ਹੈ ਸਾਡੇ ਜੀਵਨ ਦੇ ਵਿੱਚ ਜਿਨ੍ਹਾਂ ਦੇ ਮਨ ਵਿੱਚ ਇਹ ਸੰਕਲਪ ਹੁੰਦਾ ਹੈ, ਮੇਰੇ ਬੱਚੇ ਮੇਰੇ ਤੋਂ ਵੀ ਜ਼ਿਆਦਾ ਕਾਮਯਾਬ ਹੋਣ। ਇਹ ਮਾਤਾ ਪਿਤਾ ਹੀ ਸੋਚ ਸਕਦੇ ਹੈ, ਹੋਰ ਨਹੀਂ ਕੋਈ ਸੋਚ ਸਕਦਾ ਹੈ। ਗਲਤੀ ਸਾਡੀ ਹੁੰਦੀ ਹੈ, ਮੁਸੀਬਤ ਆਪਾਂ ਪਾਈ ਹੁੰਦੀ ਹੈ, ਗੁਨੇਗਾਰ ਆਪਾਂ ਹੁੰਨੇ ਹੈ, ਪਰ ਸਾਡੀ ਗਲਤੀ, ਸਾਡੀ ਮੁਸੀਬਤ ਤੋਂ ਬਾਅਦ ਇੱਕ ਸ਼ਖਸ ਹੁੰਦਾ ਹੈ ਜਿਹੜਾ ਸਾਰਿਆਂ ਦੇ ਪੈਰੀਂ ਹੱਥ ਲਾ ਕੇ ਸਾਡੀ ਗਲਤੀ ਦੀਆਂ ਮਾਫੀਆਂ ਮੰਗਦਾ ਹੁੰਦਾ ਹੈ। ਕੌਣ ਹੁੰਦਾ ਹੈ? ਪਿਤਾ ਹੈ। ਜਦੋਂ ਵੀ ਸਾਡੇ ਬਾਰੇ ਕਰਜ਼ਾ ਚੱਕਣਾ ਪੈਂਦਾ, ਕੌਣ ਚੱਕਦਾ ਹੈ? ਮਾਤਾ ਪਿਤਾ ਚੱਕਦੇ। ਸੁਣਿਆ ਕਦੇ ਮਾਮੇ ਨੇ ਕਰਜ਼ਾ ਚੱਕਿਆ, ਕਹਿੰਦਾ ਲਾਹ ਦੂੰਗਾ ਮੈਂ, ਵਰਤ ਲਾ। ਮਾਤਾ ਪਿਤਾ ਦਾ ਇੱਕ ਕਮਰਾ ਹੁੰਦਾ ਹੈ, ਹੁੰਦੀਆਂ ਬਿਨਾਂ ਕਿਸੇ ਖੌਫ ਤੋਂ, ਚਾਬੀ ਨਾ ਵੀ ਹੋਵੇ ਦਰਵਾਜ਼ਾ ਵੀ ਤੋੜ ਸਕਦੇ ਆ। ਇੱਕ ਕਮਰੇ ਦਾ ਜਾਂ ਦਸ ਕੋਠੀਆਂ ਦਾ, ਇੱਕ ਕਮਰੇ ਤੇ ਮਾਣ ਹੁੰਦਾ ਹੈ। ਮਾਤਾ ਪਿਤਾ ਕੋਲ ਇੱਕ ਮਰਲਾ ਜ਼ਮੀਨ ਹੁੰਦੀ ਹੈ, ਮਾਸੜ ਕੋਲ ਦਸ ਕਿੱਲੇ ਹੁੰਦੇ ਹੈ, ਹਿੱਸਾ ਇੱਕ ਮਰਲੇ ਚੋਂ ਮਿਲਦਾ ਹੈ, ਦਸਾਂ ਕਿੱਲਿਆਂ ਚੋਂ ਇੱਕ ਇੰਚ ਵੀ ਨਹੀਂ ਮਿਲਦੀ। ਉਹ ਹੈ ਮਾਤਾ ਪਿਤਾ। ਮਾਤਾ ਪਿਤਾ ਆਪਣੀਆਂ ਕਈ ਖੁਆਇਸ਼ਾਂ ਨੂੰ ਸਾਡੀਆਂ ਪੂਰੀਆਂ ਕਰਨ ਵਾਸਤੇ ਆਪਣੀਆਂ ਨੂੰ ਕਈਆਂ ਨੂੰ ਆਪਣੇ ਮਨ ਦੇ ਵਿੱਚ ਹੀ ਦਫਨ ਕਰ ਲੈਂਦੇ ਹੈ। ਉਹ ਹੈ ਮਾਤਾ ਪਿਤਾ। ਅੱਜ ਆਪਾਂ ਜਿੱਥੇ ਵੀ ਆ ਨਾ ਸਾਰੇ ਦੇ ਸਾਰੇ, ਇਹ ਐਫਰਟਸ ਸਾਡੇ ਮਾਂ-ਬਾਪ ਦੇ ਹੈ। ਚਾਹੇ ਕੋਈ ਛੋਟਾ ਬਿਜ਼ਨਸਮੈਨ ਹੈ, ਚਾਹੇ ਕੋਈ ਵੱਡਾ ਬਿਜ਼ਨਸਮੈਨ ਹੈ, ਕੋਈ ਗੌਰਮੈਂਟ ਜੌਬ ਕਰਦਾ, ਕੋਈ ਪ੍ਰਾਈਵੇਟ ਕੰਮ ਕਰਦਾ ਹੈ, ਕੋਈ ਪ੍ਰਦੇਸ਼ਾਂ ਵਿੱਚ ਗਿਆ ਜਾਂ ਕੋਈ ਪ੍ਰਚਾਰਕ ਹੈ, ਇਹ ਬਦੌਲਤ ਸਾਡੇ ਮਾਤਾ ਪਿਤਾ ਦੀ ਹੈ, ਇਹ ਕਿਸੇ ਸ਼ਕਤੀ ਦੀ ਬਦੌਲਤ ਨਹੀਂ ਹੈ। ਅਗਰ ਅੱਜ ਕੋਈ ਕੈਨੇਡਾ ਗਿਆ, ਸਤਾਈ ਲੱਖ ਰੁਪਇਆ ਲੱਗਾ ਕੈਨੇਡਾ ਜਾਣ ਲਈ, ਸਤਾਈ ਲੱਖ ਦਾ ਕਰਜ਼ਾ ਕਿਹਨੇ ਚੱਕਿਆ? ਮਾਤਾ ਪਿਤਾ ਨੇ। ਲਾਹੁਣਾ ਕਿਹਨੇ ਹੈ? ਮਾਤਾ ਪਿਤਾ ਨੇ। ਜਦੋਂ ਸਾਢੇ ਨੌ ਘੰਟੇ ਦਾ ਫਰਕ ਹੈ, ਰਾਤ ਨੂੰ ਇੱਕ ਇੱਕ ਵਜੇ ਤੱਕ ਫੋਨ ਦੀ ਵੇਟ ਕੌਣ ਕਰਦਾ ਹੈ? ਮਾਤਾ ਪਿਤਾ ਹੈ। ਜਦੋਂ ਉੱਥੇ ਪੱਕੇ ਨਹੀਂ ਹੁੰਨੇ, ਪਿੱਛੇ ਪੈਸੇ ਕੌਣ ਭੇਜਦਾ ਹੈ? ਮਾਤਾ ਪਿਤਾ। ਜਿੰਨੀ ਦੇਰ ਤੱਕ ਵਾਪਸ ਨਹੀਂ ਆਨੇ, ਅੱਖਾਂ 'ਚ ਤਾਂਘ ਕਿਹਦੇ ਰਹਿੰਦੀ ਹੈ? ਮਾਤਾ ਪਿਤਾ। ਤਾਂ ਮੇਰੇ ਵਰਗੇ ਨੂੰ ਲੱਗਦਾ ਕਿ ਮੈਂ ਕਿਤੇ ਉਹ ਨਾਮਦਾਨ ਲਿਆ ਸੀ ਖਰੇ ਤਾਂ ਮੇਰਾ ਵੀਜ਼ਾ ਲੱਗ ਗਿਆ। ਉਹ ਵੀਜ਼ਾ ਲਵਾਇਆ ਕਿਹਨਾਂ ਨੇ? ਮਾਤਾ ਪਿਤਾ ਨੇ। ਹੁਣ ਜਠੇਰਿਆਂ ਦੇ ਮੇਲੇ ਆਉਣ ਵਾਲੇ ਆ, ਇਸੇ ਮਹੀਨੇ ਜਾਂ ਅਗਲੇ ਮਹੀਨੇ ਸ਼ੁਰੂ ਹੋ ਜਾਣੇ ਆ। ਸਾਡੇ ਲੋਕਾਂ ਨੇ ਜਿਉਂ ਜਾਣਾ ਛੋਟੇ ਹਾਥੀਆਂ ਤੇ ਬੈਠ ਬੈਠ ਕੇ, ਕਿੱਥੇ ਚੱਲੇ ਆ? ਜਠੇਰਿਆਂ ਤੇ ਚੱਲੇ ਆ। ਵਾਲਮੀਕੀ ਭਗਵਾਨ ਨੇ ਕਿਹਾ ਸਾਡੇ ਜਠੇਰੇ ਕਿੱਥੇ ਐ? ਜੇਠੇ ਤੋਂ ਬਣਿਆ ਜੀ ਜਠੇਰਾ ਸ਼ਬਦ, ਜੇਠੇ ਤੋਂ। ਜੇਠਾ ਕੌਣ ਹੁੰਦਾ ਹੈ? ਜਿਹੜਾ ਪਰਿਵਾਰ 'ਚ ਸਭ ਤੋਂ ਵੱਡਾ ਹੁੰਦਾ ਹੈ, ਉਹੀ ਜੇਠਾ ਹੁੰਦਾ ਹੈ। ਤੇ ਸਾਡੇ ਪਰਿਵਾਰ 'ਚ ਸਭ ਤੋਂ ਵੱਡੇ ਕੌਣ ਹੁੰਦੇ ਆ? ਮਾਤਾ ਤੇ ਪਿਤਾ। ਜਠੇਰੇ ਵੀ ਸਾਡੇ ਘਰ 'ਚ ਹੀ ਹੈ, ਬਾਹਰ ਨਹੀਂ ਹੈਗੇ ਕਿਤੇ।
ਅਗਰ ਸਾਡੇ ਮਾਂ-ਬਾਪ ਖੁਸ਼ ਹੈ ਤੇ ਵਾਲਮੀਕੀ ਮਹਾਰਾਜ ਤਾਂ ਪੱਕੇ ਹੀ ਖੁਸ਼ ਹੈ, ਉਹ ਤਾਂ ਕਦੇ ਕਿਸੇ ਨਾਲ ਗੁੱਸੇ ਨਹੀਂ ਹੁੰਦੇ। ਪਰ ਜੇ ਸਾਡੇ ਮਾਂ-ਬਾਪ ਦੁਖੀ ਹੈ, ਫਿਰ ਦੁਨੀਆ ਦੀ ਕੋਈ ਸ਼ਕਤੀ ਸਾਡੇ ਤੋਂ ਖੁਸ਼ ਨਹੀਂ ਹੋ ਸਕਦੀ। ਇਸ ਕਰਕੇ ਵਾਲਮੀਕੀ ਮਹਾਰਾਜ ਲਿਖਦੇ ਨੇ, ਮਾਤਰ ਦੇਵ ਭਵਾ, ਪਿਤਰ ਦੇਵ ਭਵਾ, ਦੇਵ ਦੇਵੋ ਭਵਾ। ਤੁਹਾਡੇ ਮਾਤਾ ਪਿਤਾ ਤੋਂ ਵੱਡਾ ਕੋਈ ਦੇਵਤਾ ਨਹੀਂ ਹੋ ਸਕਦਾ ਹੈ। ਤੁਹਾਡੇ ਮਾਤਾ ਪਿਤਾ ਤੋਂ ਵੱਡਾ ਕੋਈ ਗੁਰੂ ਨਹੀਂ ਹੋ ਸਕਦਾ ਹੈ। ਤੁਹਾਡੇ ਮਾਤਾ ਪਿਤਾ ਤੋਂ ਵੱਡਾ ਕੋਈ ਪੈਗੰਬਰ ਨਹੀਂ ਹੋ ਸਕਦਾ ਹੈ। ਸੰਤ ਮਹਾਪੁਰਸ਼ਾਂ ਦੀ ਕਦਰ ਕਰੋ। ਦੂਜੇ ਨੰਬਰ ਤੇ, ਪਹਿਲੇ ਨੰਬਰ ਤੇ ਸਾਡੇ ਮਾਤਾ ਪਿਤਾ ਹੈ। ਜੇ ਮਾਤਾ ਪਿਤਾ ਖੁਸ਼ ਨਹੀਂ ਨਾ ਹੈਗੇ, ਕੋਈ ਸੰਤ ਮਹਾਪੁਰਸ਼ ਦੁਨੀਆ ਤੇ ਕੋਈ ਮਹਾ ਵਿਦਵਾਨ ਤੁਹਾਨੂੰ ਆਸ਼ੀਰਵਾਦ ਸੁੱਖ ਦੀ ਕਾਮਨਾ ਵਾਲਾ ਨਹੀਂ ਦੇ ਸਕਦਾ ਹੈ। ਪਰ ਜੇ ਤੁਹਾਡੇ ਮਾਂ-ਬਾਪ ਖੁਸ਼ ਹੈ, ਬਾਹਰਲੇ ਸੰਤ ਮਹਾਪੁਰਸ਼ ਮਹਾਪੁਰਸ਼ਾਂ ਦਾ ਸਤਿਕਾਰ ਕਰਨਾ ਫੇਰ ਹੀ ਬਣਦਾ ਹੈ। ਪਰ ਜੇ ਘਰੇ ਨਹੀਂ ਕਰਦੇ, ਨਾਲ ਦੀ ਚਾਰ ਇੰਚੀ ਕੰਧ ਇੱਧਰਲੇ ਬੰਨੇ ਬੈਠੇ ਆ, ਉਹ ਸੰਤ ਬਾਰੇ ਪਤਾ ਨਹੀਂ, ਉਹ ਮਹਾਤਮਾ ਬਾਰੇ ਪਤਾ ਨਹੀਂ। ਇਸ ਕਰਕੇ ਮਹਾਰਾਜ ਜੀ ਕਹਿੰਦੇ ਤੁਹਾਡੇ ਮਾਤਾ ਪਿਤਾ ਹੀ ਸਭ ਕੁਝ ਹੈ, ਤੁਹਾਡੇ ਘਰ ਦੇ ਵਿੱਚ ਹੀ ਹੁੰਦਾ ਸਾਰਾ ਕੁਝ, ਜਠੇਰੇ ਵੀ ਤੁਹਾਡੇ ਘਰ ਦੇ ਵਿੱਚ ਹੀ ਹੈ। ਸੋ ਜਿੰਨਾ ਸਮਾਂ ਮੈਨੂੰ ਮਿਲਿਆ ਮੈਂ ਬਹੁਤ ਧੰਨਵਾਦੀ ਹਾਂ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।